Kissan veero sat shri akaal, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ Kissan veero, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਤੀਜਾ ਸੂਆ ਦੋਸਤੋ ਸੂਈ ਇੱਕ ਮੱਝ ਉੱਪਰ ਹੈਗੀ ਆ। ਸੋ ਦੋਸਤੋ, ਇਸ ਦੀ ਕੀ ਡਿਟੇਲ ਹੈਗੀ, ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ ਜੀ, ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਓਨਰ ਇਸ ਦੇ ਬਾਈ ਸਰਦਾਰ ਬਲਵਿੰਦਰ ਸਿੰਘ ਜੀ ਹਨ। ਉਹਨਾਂ ਦੇ ਜਿਹੜੇ ਕੰਟੈਕਟ ਨੰਬਰ ਦੋਸਤੋ ਉੱਪਰ ਅਠਾਨਵੇਂ ਇੱਕ ਛਿਆਲੀ ਜ਼ੀਰੋ ਤਰਵੰਜਾ ਇਕਿਆਸੀ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ Kissan veero, ਅੱਜ ਪੰਜ ਤੋਂ ਛੇ ਦਿਨ ਹੋ ਗਏ ਆ ਇਸ ਮੱਝ ਨੂੰ ਸੂਈ ਨੂੰ। ਬਹੁਤ ਵਧੀਆ ਮੱਝ ਆ ਦੋਸਤੋ, ਮਿਲਕ ਵਾਈਜ਼ ਜੇ ਆਪਾਂ ਦੇਖਦੇ ਹਾਂ ਤੇ ਬਹੁਤ ਵਧੀਆ ਚੰਗੀ ਖੂਬਸੂਰਤ ਇਹ ਮੱਝ ਹੈਗੀ ਆ। ਅਡਰ ਦੀ ਕੁਆਲਿਟੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਦੋਸਤੋ ਵੀਡੀਓ ਦੇ ਵਿੱਚ, ਅਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ ਆ, ਖੂਬਸੂਰਤ ਅਡਰ ਦੀ ਇਹ ਜਿਹੜੀ ਮੱਝ ਹੈਗੀ ਆ। ਤੀਜਾ ਸੂਆ ਸੂਈ ਆ, ਪੂਛੋ ਲੰਡੀ ਆ ਦੋਸਤੋ। ਪੂਛ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਕਿਉਂਕਿ ਤੁਸੀਂ ਦੂਰੋਂ ਚੱਲ ਕੇ ਆਉਣਾ, ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਵੀ ਆ ਰਹੀ ਹੋਵੇਗੀ। ਪੂਛੋ ਲੰਡੀ ਆ ਦੋਸਤੋ। ਬਾਕੀ ਸਿੰਗਾਂ ਦੀ, ਮੂੰਹ ਮੱਥੇ ਦੀ ਬਾਡੀ ਸਟਰਕਚਰ ਬਹੁਤ ਵਧੀਆ ਹੈਗਾ, ਚੰਗੇ ਪਿੱਠ ਪੁੜੇ ਵਾਲੀ ਇਹ ਮੱਝ ਆ। ਉਚਾਈ ਵੀ ਸੋਹਣੀ ਹੈਗੀ ਹੈ ਦੋਸਤੋ, ਕੋਈ ਬਾਹਲੀ ਛੋਟੀ ਵੀ ਨਹੀਂ ਕਵਾਂਗੇ ਇਸ ਨੂੰ, ਬਹੁਤ ਚੰਗੀ ਸੋਹਣੀ ਉਚਾਈ ਲੰਬਾਈ ਦੀ ਸੋਹਣੀ ਵੇਲ ਦੀ ਇਹ ਮੱਝ ਹੈਗੀ ਆ। ਮਿਲਕ ਦੋਸਤੋ ਬਿਲਕੁਲ ਬੌਲੇ ਦੇ ਵਿੱਚ ਬਾਰਾਂ ਲੀਟਰ ਬਿਲਕੁਲ ਤਿਆਰ ਹੈਗਾ, ਘੱਟ ਨਹੀਂ ਕਹਿ ਸਕਦੇ, ਥੋੜ੍ਹਾ ਬਹੁਤਾ ਉੱਪਰ ਹੋ ਸਕਦਾ ਬਾਰਾਂ ਲੀਟਰ ਤੋਂ। ਬਿਲਕੁਲ ਬਾਰਾਂ ਲੀਟਰ ਦੀ ਤੁਸੀਂ ਮਿਲਕ ਦੀ ਜਿਹੜੀ ਇਸ ਟਾਈਮ ਦੀ ਕਪੈਸਿਟੀ ਮੰਨ ਕੇ ਚੱਲ ਸਕਦੇ ਹੋ। ਸੋ ਦੋਸਤੋ, ਚੰਗਾ ਸੋਹਣਾ ਮਿਲਕ ਅੱਗੇ ਕਰੇਗੀ, ਤਕਰੀਬਨ ਤੇਰਾਂ ਚੌਦਾਂ ਚੌਦਾਂ ਲੀਟਰ ਤੱਕ ਮਿਲਕ ਨਾਰਮਲ ਦੋਸਤੋ ਇਹ ਕਰ ਦੇਵੇਗੀ। ਮੁੱਲ ਜਿਹੜਾ ਦੋਸਤੋ ਪਚਾਸੀ ਹਜ਼ਾਰ ਰੁਪਈਆ ਵੀਰ ਬਲਵਿੰਦਰ ਸਿੰਘ ਜੀ ਇਸ ਦੀ ਡਿਮਾਂਡ ਕਰਦੇ ਨੇ, ਬਾਕੀ ਮੌਕੇ ਤੇ ਤੁਹਾਡਾ ਪਹੁੰਚਣ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਸੋ ਦੋਸਤੋ, ਜਿਸ ਵੀਰ ਭਰਾ ਨੇ ਇਹ ਮੱਝ ਖਰੀਦਣੀ, ਆਪਦੀ ਦੋ ਟਾਈਮ ਦੀ ਜਿਹੜੀ ਚੁਆਈ ਤੁਸੀਂ ਤਸੱਲੀ ਨਾਲ ਆਪ ਜ਼ਰੂਰ ਖੁਦ ਕਰਨੀ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।